ਮਰਹੂਮ ਗਾਇਕ Amar Singh Chamkila ਫਿਰ ਚਰਚਾ ਦੇ ਵਿੱਚ ਨੇ। ਚਰਚਾ ਦੇ ਇਸ ਕਰਕੇ ਨੇ ਕਿਉਂਕਿ ਬਾਲੀਵੁੱਡ ਦੇ ਇੱਕ ਮਸ਼ਹੂਰ ਜਿਹੜੇ ਨੇ ਡਾਇਰੈਕਟਰ ਨੇ, ਉਹਨਾਂ ਵੱਲੋਂ ਫਿਲਮ ਬਣਾਈ ਗਈ। ਇਸ ਫਿਲਮ ਦੇ ਵਿੱਚ ਪੰਜਾਬ ਦੇ ਹੀ ਨਹੀਂ ਬਲਕਿ ਬਾਲੀਵੁੱਡ ਦੇ ਵਿੱਚ ਵੀ ਧਮਾਲਾਂ ਪਾਉਣ ਵਾਲੇ diljit dosanjh ਉਹਦੇ 'ਚ Amar Singh Chamkila ਦੀ ਅਦਾ ਕਰਨਗੇ। ਹੁਣ ਸਵਾਲ ਹੈ ਕਿ ਮੁੜ Amar Singh Chamkila ਕਿਉਂ ਚਰਚਾ ਦੇ ਵਿੱਚ ਆ? ਕਿਉਂਕਿ ਪਹਿਲਾਂ ਪੰਜਾਬੀ ਫਿਲਮ ਬਣੀ ਆ ਤੇ ਹੁਣ ਬਾਲੀਵੁੱਡ ਵਾਲਿਆਂ ਨੇ ਵੀ ਫਿਲਮ ਬਣਾ ਦਿੱਤੀ ਆ। ਚਰਚਾ 'ਚ ਇਸ ਕਰਕੇ ਨੇ ਕਿ ਇੱਕ ਬਹੁਤ ਸਾਰੇ ਪਹਿਲੂ ਨੇ ਕਿ ਆਖਰ Amar Singh Chamkila ਨੂੰ ਮਾਰਨ ਵਾਲੇ ਕੌਣ ਨੇ। ਇੱਕ ਵੀਡੀਓ ਇਹਨਾਂ ਦਿਨਾਂ ਦੇ ਵਿੱਚ ਵਾਇਰਲ ਕਾਫੀ ਹੋ ਰਹੀ ਆ, ਜਿਹਦੇ 'ਚ ਇੱਕ ਸ਼ਖਸ ਦਾਅਵਾ ਕਰ ਰਹੇ ਨੇ ਕਿ Amar Singh Chamkila ਜਾਂ ਚਮਕੀਲਾ ਜੋੜੀ ਨੂੰ ਉਹਨਾਂ ਵੱਲੋਂ ਹੀ ਕਤਲ ਕੀਤਾ ਗਿਆ ਸੀ, ਜਿਸ ਕਰਕੇ ਮੁੜ ਤੋਂ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਆਖਰ ਵਜ੍ਹਾ ਕੀ ਆ, ਕਿਉਂ Amar Singh Chamkila ਨੂੰ ਉਸ ਸਮੇਂ ਦੇ ਵਿੱਚ ਜਿਹੜੀ ਲਹਿਰ ਚੱਲ ਰਹੀ ਪੰਜਾਬ ਦੇ ਵਿੱਚ, ਜਿਹਨੂੰ ਖਾੜਕੂਵਾਦ ਲਹਿਰ ਕਿਹਾ ਜਾਂਦਾ ਸੀ, ਉਹਨਾਂ ਨੇ ਚਮਕੀਲਾ ਜੋੜੀ ਨੂੰ ਕਿਉਂ ਨਿਸ਼ਾਨਾ ਬਣਾਇਆ, ਚਮਕੀਲਾ ਜੋੜੀ ਨੂੰ ਕਿਉਂ ਸੋਧਾ ਲਾਇਆ। ਇਹ ਜਿਹੜੀ ਖਬਰ ਆ ਇਹ ਮੁੜ ਨਸ਼ਰ ਹੋਈ ਆ। ਉਹਨਾਂ ਦੀ ਜਿਹੜੀ ਇੰਟਰਵਿਊ ਆ, ਜਿਹੜੀ ਉਹਨਾਂ ਨੇ ਇੱਕ ਸ਼ਮਸ਼ੀਰੇ ਦਸਤ ਚੈਨਲ ਤੇ ਪਾਈ ਆ, ਉਹ ਵੀਡੀਓ ਅਚਾਨਕ ਮੁੜ ਚਰਚਾ 'ਚ ਆਈ ਆ। ਉਸ ਦੇ ਵਿੱਚ ਜਿਹੜੇ ਖਾੜਕੂ ਰਹਿ ਚੁੱਕੇ ਨੇ ਉਹ ਦਾਅਵਾ ਕਰ ਰਹੇ ਨੇ ਕਿ ਕਿਵੇਂ ਵਿਉਂਤ ਬਣਾਈ ਗਈ, ਕੌਣ ਪਹਿਲਾਂ ਕਿਸੇ ਦੇ ਘਰ ਗਿਆ, ਕਿੱਥੇ ਗਿਆ ਤੇ ਉਹਨਾਂ ਨੂੰ ਕਿਉਂ ਪਹਿਲਾਂ ਸਮਝਾਇਆ ਗਿਆ, ਫਿਰ ਕਿਹੜੇ ਉਹਨਾਂ ਨੇ ਚਮਕੀਲੇ ਨੇ ਇਲਜ਼ਾਮ ਲਗਾ ਦਿੱਤੇ। ਉਹ ਆਪਣੀ ਇਸ ਕੋਈ 27-28 ਮਿੰਟ ਦੀ ਵੀਡੀਓ ਦੇ ਵਿੱਚ ਸਾਰੀਆਂ ਗੱਲਾਂ ਦੱਸਦੇ ਨੇ, ਪਰ ਉਹਨਾਂ ਦਾ ਦਾਅਵਾ, ਉਸ ਦਾਅਵੇ ਦੇ ਨਾਲ ਅਸੀਂ ਜਿਹੜਾ ਵਾ ਤਾਲੁਕ ਨਹੀਂ ਰੱਖਦੇ। Lashwinder Singh Dallewal ਹੋਣੀ ਹੀ ਇਹ ਦਾਅਵਾ ਕਰ ਰਹੇ ਨੇ। ਉਹਨਾਂ ਨੇ ਜੋ ਦਾਅਵੇ ਕੀਤੇ ਨੇ ਕਿ ਉਸ ਲਹਿਰ ਦੇ ਵਿੱਚ ਸਰਗਰਮ ਸਨ ਤੇ ਜਿਸ ਦਿਨ ਚਮਕੀਲਾ ਜੋੜੀ ਦਾ ਕਤਲ ਹੁੰਦਾ ਉਸ ਦਿਨ ਕਿਹੜੇ-ਕਿਹੜੇ ਉਸ ਲਹਿਰ ਦੇ ਨਾਲ ਜੁੜੇ ਨੌਜਵਾਨਾਂ ਵੱਲੋਂ ਚਮਕੀਲਾ ਜੋੜੀ ਨੂੰ ਸੋਧਿਆ ਗਿਆ ਸੀ ਜਾਂ ਕਤਲ ਕੀਤਾ ਗਿਆ ਸੀ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਜ਼ਿਕਰ ਕੀਤਾ ਹੈਗਾ ਕਿ ਚਮਕੀਲੇ ਨੂੰ ਸੋਧਾ ਲਾਉਣ ਵਾਸਤੇ ਖਾਲਿਸਤਾਨ ਕਮਾਂਡੋ ਫੋਰਸ ਅਤੇ ਉਹਨਾਂ ਕੋਲ ਪਹੁੰਚੇ ਸੀ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨ, ਜਿਹੜੇ ਚਾਹੁੰਦੇ ਸੀ ਕਿ ਇਹਨੂੰ ਪਹਿਲਾਂ ਸਮਝਾਇਆ ਜਾਵੇ, ਕਿਉਂਕਿ Amar Singh Chamkila ਨੇ ਦੇਰ ਭਰਜਾਈ ਦਾ, ਜੇਠ ਭਰਜਾਈ ਦਾ, ਜੀਜੇ ਸਾਲੀ ਦਾ, ਹੋਰ ਅਜਿਹੇ ਜਿਹੜੇ ਰਿਸ਼ਤੇ ਸੀ ਉਹਨਾਂ ਨੂੰ ਅਜਿਹੇ ਗਾਣਿਆਂ ਦੇ ਵਿੱਚ ਬਦਨਾਮ ਕੀਤਾ ਗਿਆ ਤੇ ਅਜਿਹੇ ਗੰਦੇ ਗਾਣੇ, ਅਜਿਹੇ ਅਸ਼ਲੀਲ ਗਾਣੇ ਉਹਨਾਂ ਨੂੰ ਵਾਰ-ਵਾਰ ਰੋਕਿਆ ਗਿਆ ਸੀ ਤੇ ਜੇ ਨਹੀਂ ਰੁਕੇ ਤੇ ਫਿਰ ਉਹ ਸੋਧਾ ਲਾਉਣ ਲਈ ਤਿਆਰ ਹੋ ਗਏ।
ਗਾਇਕ ਜੋੜੀ ਅਮਰ ਸਿੰਘ ਚਮਕੀਲਾ ਅਤੇ ਬੀਬਾ Amarjot ਕੌਰ ਦੀ ਜੀਵਨੀ ਤੇ ਆਧਾਰਿਤ ਬਣਾਈ ਗਈ ਹਿੰਦੀ ਫਿਲਮ ਅਮਰ ਸਿੰਘ ਚਮਕੀਲਾ ਫਿਰ 12 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਪੰਜਾਬੀ ਦੇ ਵਿੱਚ ਵੀ ਬਣਾਈ ਗਈ ਸੀ, ਲੇਕਿਨ ਬਾਲੀਵੁੱਡ ਦੇ ਮਸ਼ਹੂਰ ਡਾਇਰੈਕਟਰ ਇਮਤਿਆਜ਼ ਅਲੀ ਵੱਲੋਂ ਇਸ ਫਿਲਮ ਦਾ ਨਿਰਮਾਣ ਕੀਤਾ ਗਿਆ। ਤੇ ਜਦ ਬਾਲੀਵੁੱਡ ਵੱਲੋਂ Netflix ਤੇ ਇਹ ਫਿਲਮ ਬਣਾਈ ਗਈ ਹੈ, ਮੁੜ ਚਰਚਾ ਦੇ ਵਿੱਚ ਆ ਗਈ ਕਿ ਆਖਰ ਅਮਰ ਸਿੰਘ ਚਮਕੀਲਾ ਜਾਂ ਉਹ ਚਮਕੀਲਾ ਜੋੜੀ ਨੂੰ ਮਾਰਨ ਵਾਲੇ ਕੌਣ ਸਨ, ਸੋਧਾ ਲਾਉਣ ਵਾਲੇ ਕੌਣ ਸਨ। ਹਾਲਾਂਕਿ 12 ਤਰੀਕ ਨੂੰ ਇਹ ਫਿਲਮ ਰਿਲੀਜ਼ ਹੋਣੀ ਹੈ, ਲੇਕਿਨ ਉਸ ਤੋਂ ਪਹਿਲਾਂ ਇੱਕ ਵੀਡੀਓ ਚਰਚਾ ਦੇ ਵਿੱਚ ਆ। ਸ਼ਮਸ਼ੀਰੇ ਦਸਤ ਇੱਕ ਚੈਨਲ ਆ, ਉਸ ਚੈਨਲ ਦੇ ਵਿੱਚ ਖੁਦ lashwinder singh dallewal ਹੋਣੀ ਕਈ ਤਰ੍ਹਾਂ ਦੇ ਖੁਲਾਸੇ ਕਰਦੇ ਨੇ। ਉਹ ਖੁਲਾਸੇ ਕਰਦੇ ਨੇ ਕਿ ਉਹ ਪਿੱਛੇ ਉਹਨਾਂ ਦੇ ਕੌਣ ਸੀ। ਉਹ ਵੀ ਕਹਿੰਦੇ ਨੇ ਕਿ ਚਮਕੀਲਾ ਜੋੜੀ ਨੂੰ ਮਾਰਨ ਵਾਸਤੇ ਕਿਸੇ ਵੀ ਸਿੰਗਰ ਦਾ ਹੱਥ ਨਹੀਂ ਸੀ। ਉਹਦੀ ਸਜ਼ਾ ਸੀ ਕਿ ਗਾਣੇ ਗੰਦੇ ਸੀ, ਰਿਸ਼ਤੇ ਸੀ ਜਿਹੜੇ ਉਹ ਬਦਨਾਮ ਕਰ ਦਿੱਤੇ, ਤੇ ਉਲਟਾ ਇਹ ਕਹਿੰਦਾ ਸੀ ਕਿ ਮੈਂ ਖਾੜਕੂਆਂ ਨੂੰ ਪੈਸੇ ਦੇ ਦਿੱਤੇ ਨੇ, ਉਹਨਾਂ ਨੇ ਮੈਨੂੰ ਗਾਉਣ ਵਾਸਤੇ ਕਹਿ ਦਿੱਤਾ ਹੈਗਾ ਕਿ ਹੁਣ ਮੈਨੂੰ ਕਿਸੇ ਦਾ ਡਰ ਜਾਂ ਖੌਫ ਨਹੀਂ ਹੈ। ਪੰਜਾਬ 'ਚ ਖਾੜਕੂਵਾਦ ਦੀ ਲਹਿਰ ਦੇ ਵਿੱਚ ਸਰਗਰਮ ਰਹੇ lashwinder singh dallewal ਇਹ ਵੀ ਦਾਅਵਾ ਕਰਦੇ ਨੇ ਕਿ ਚਮਕੀਲਾ ਐਂਡ ਪਾਰਟੀ ਦਾ ਕਤਲ ਸਿੱਖ ਸਟੂਡੈਂਟ ਫੈਡਰੇਸ਼ਨ, ਭਾਈ ਗੁਰਜੀਤ ਸਿੰਘ ਗਰੁੱਪ ਅਤੇ ਭਾਈ ਲਾਭ ਸਿੰਘ ਵਾਲੀ ਖਾਲਿਸਤਾਨ ਕਮਾਂਡੋ ਫੋਰਸ ਦੇ ਖਾੜਕੂਆਂ ਨੇ ਕੀਤਾ ਸੀ। ਇਹ ਦਾਅਵਾ ਉਹਨਾਂ ਨੇ ਇੱਕ ਵੀਡੀਓ ਦੇ ਵਿੱਚ ਵੀ ਕੀਤਾ ਔਰ ਇਸ ਮਸਲੇ ਦੇ ਵਿੱਚ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਬਲਵਿੰਦਰ ਸਿੰਘ ਰੈਤ ਹੋਣਾ ਨੇ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਤੇ ਡੱਲੇਵਾਲ ਨੇ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਬਲਵਿੰਦਰ ਰੈਤ ਦੇ ਨਾਲ ਗੱਲਬਾਤ ਦੌਰਾਨ ਜਿਹੜਾ ਦਾਅਵਾ ਕੀਤਾ, ਉਹ ਕਹਿੰਦੇ ਨੇ ਕਿ ਇੱਕ ਵੀਡੀਓ ਵੀ ਉਹਨਾਂ ਦੀ ਵਾਇਰਲ ਹੋਈ ਹੈ। ਉਹਨਾਂ ਕਿਹਾ ਕਿ ਸਿੰਘਾਂ ਨੇ ਕਈ ਵਾਰ ਉਸ ਗਾਇਕ ਨੂੰ ਲੱਚਰ ਗੀਤ ਗਾਉਣ ਤੋਂ ਰੋਕਿਆ ਸੀ। ਚਮਕੀਲੇ ਨੇ ਖਾੜਕੂਆਂ ਤੋਂ ਮਾਫੀ ਵੀ ਮੰਗੀ ਸੀ, ਪਰ ਇਸ ਦੇ ਬਾਵਜੂਦ ਲੱਚਰ ਗੀਤ ਗਾਉਣੇ ਉਹਨੇ ਜਾਰੀ ਰੱਖੇ। ਵਾਰਨਿੰਗ ਦਾ ਕੋਈ ਉਸ ਤੇ ਪ੍ਰਭਾਵ ਨਹੀਂ ਸੀ, ਚਾਹੇ ਉਸਨੇ ਮਾਫੀ ਮੰਗੀ ਸੀ। ਇਹ ਵੀ ਉਹ ਦਾਅਵਾ ਕਰਦੇ ਨੇ lashwinder singh dallewal ਹੋਣੀ ਕਿ ਇਸ ਸੰਬੰਧੀ ਲੁਧਿਆਣਾ ਦੇ ਇੱਕ ਇੰਜੀਨੀਅਰਿੰਗ ਕਾਲਜ ਦੇ ਹੋਸਟਲ ਵਿੱਚ ਮੀਟਿੰਗ ਵੀ ਹੋਈ ਸੀ, ਜਿਸ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਕਰੀਬ ਉਸ ਮੀਟਿੰਗ 'ਚ 19 ਸਿੰਘ ਸ਼ਾਮਲ ਸਨ, ਜਿੱਥੇ ਚਮਕੀਲੇ ਦੇ ਕਤਲ ਦੀ ਯੋਜਨਾ ਤਿਆਰ ਕੀਤੀ ਗਈ ਸੀ। ਡੱਲੇਵਾਲ ਨੇ ਕਿਹਾ ਕਿ ਮੈਂ ਤੇ ਭਾਈ ਦੀਪਾ ਚਮਕੀਲੇ ਦੇ ਲੁਧਿਆਣਾ ਸਥਿਤ ਦਫ਼ਤਰ ਵੀ ਗਏ ਸੀ, ਪਰ ਉਸ ਦਿਨ ਚਮਕੀਲਾ ਦਫ਼ਤਰ ਦੇ ਵਿੱਚ ਨਹੀਂ ਮਿਲਿਆ ਸੀ।
ਉਹਨਾਂ 8 ਮਾਰਚ 1988 ਦੀ ਗੱਲ ਕਰਦਿਆਂ ਦੱਸਿਆ ਕਿ ਪਤਾ ਲੱਗਾ ਕਿ ਉਸੇ ਦਿਨ ਚਮਕੀਲੇ ਦਾ ਅਖਾੜਾ ਜਲੰਧਰ ਜ਼ਿਲ੍ਹੇ ਦੇ ਪਿੰਡ ਮੈਸਮਪੁਰ ਵਿੱਚ ਸੀ। ਉਹਨਾਂ ਦੱਸਿਆ ਕਿ ਭਾਈ ਦੀਪਾ ਇੱਕ ਸਕੂਟਰ ਉੱਤੇ ਭਾਈ ਗੁਰਨੇਕ ਸਿੰਘ ਨੇਕਾ ਅਤੇ ਭਾਈ ਸੁਖਦੇਵ ਸਿੰਘ ਸੋਢੀ ਨਾਲ ਹਥਿਆਰ ਲੈ ਕੇ ਪਿੰਡ ਮੈਸਮਪੁਰ ਪਹੁੰਚੇ। ਉੱਥੇ ਚਮਕੀਲਾ ਤੇ ਸਾਥੀ ਵਾਲੇ ਘਰ ਪ੍ਰੋਬ ਕਰਨ ਲਈ ਕਾਰ ਵਿੱਚੋਂ ਉਤਰਨ ਲੱਗੇ ਸੀ ਕਿ ਭਾਈ ਦੀਪਾ ਤੇ ਭਾਈ ਸੋਢੀ ਨੇ ਗੋਲੀਆਂ ਮਾਰ ਕੇ ਚਮਕੀਲਾ ਜੋੜੀ, ਮਤਲਬ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਨੂੰ ਹਲਾਕ ਕਰ ਦਿੱਤਾ ਅਤੇ ਇਸ ਦੌਰਾਨ ਦੋ ਸਾਜੀ ਵੀ ਮੌਕੇ ਤੇ ਮਾਰੇ ਗਏ। ਡੱਲੇਵਾਲ ਇਹ ਵੀ ਦਾਅਵਾ ਕਰਦੇ ਕਿ ਜਦੋਂ ਪਹਿਲਾਂ ਅਮਰ ਸਿੰਘ ਚਮਕੀਲਾ ਤੇ ਗੋਲੀਆਂ ਚਲਾਈਆਂ ਤੇ ਉਹਦੇ ਉੱਪਰ ਆ ਲੇਟੀ amarjot ਕੌਰ, ਇਸ ਕਰਕੇ ਉਹ ਵੀ ਇਸ ਵਿੱਚ ਮਾਰੀ ਗਈ। ਡੱਲੇਵਾਲ ਇਹ ਵੀ ਦਾਅਵਾ ਕਰਦੇ ਨੇ ਕਿ ਇਸ ਵਿੱਚ ਕੋਈ ਕਤਲ ਜਾਂ ਸਾਜ਼ਿਸ਼ ਵਿੱਚ ਕੋਈ ਵੀ ਗਾਇਕ ਸ਼ਾਮਲ ਨਹੀਂ ਸੀ, ਸਿਰਫ ਇਹ ਸੀ ਕਿ ਉਹਨੂੰ ਵਾਰ-ਵਾਰ ਰੋਕਿਆ ਗਿਆ ਸੀ ਕਿ ਇਹੋ ਜਿਹੇ ਲੱਚਰ ਗੀਤ ਗਾਉਣੇ ਬੰਦ ਕਰ ਦੇ, ਉਸਨੇ ਨਹੀਂ ਗਾਏ। ਉਹ ਇਹ ਵੀ ਦੱਸਦੇ ਨੇ ਕਿ ਇੱਕ ਵਿਦੇਸ਼ੀ ਟੂਰ ਦੌਰਾਨ ਜਦ ਅਮਰ ਸਿੰਘ ਚਮਕੀਲਾ ਕੋਲੋਂ ਪੁੱਛਿਆ ਗਿਆ ਕਿ ਪੰਜਾਬ 'ਚ ਅਜਿਹਾ ਮਾਹੌਲ ਆ, ਹਰ ਕੋਈ ਹਥਿਆਰ ਲੈ ਕੇ ਚੱਲ ਰਿਹਾ ਤੇ ਤੁਸੀਂ ਅਜਿਹੇ ਗਾਣੇ ਜਿਹੜੇ ਅਸ਼ਲੀਲ ਆ, ਲੱਚਰ ਗਾਣੇ ਕਿਉਂ ਗਾਉਂਦੇ ਨੇ, ਤੇ ਅਮਰ ਸਿੰਘ ਚਮਕੀਲਾ ਨੇ ਵਿਦੇਸ਼ ਵਿੱਚ ਜਵਾਬ ਦਿੱਤਾ ਕਿ ਮੈਂ ਖਾੜਕੂਆਂ ਨੂੰ ਪੈਸੇ ਦੇ ਦਿੱਤੇ ਨੇ, ਜਿਸ ਕਰਕੇ ਹੁਣ ਮੈਂ ਇਸ ਤਰ੍ਹਾਂ ਹੀ ਗਾਉਂਦਾ ਰਵਾਂਗਾ। ਇਸ ਕਰਕੇ lashwinder singh dallewal ਹੋਣੀ ਕਹਿੰਦੇ ਨੇ ਕਿ ਉਹਨਾਂ ਨੇ ਦੋ ਗਲਤੀਆਂ ਕੀਤੀਆਂ। ਪਹਿਲਾਂ ਮਾਫੀ ਮੰਗੀ ਕਿ ਮੈਂ ਅੱਗੇ ਤੋਂ ਕੋਈ ਗਾਣਾ ਨਹੀਂ ਗਾਵਾਂਗਾ, ਤੇ ਦੂਜਾ ਉਹਨਾਂ ਨੇ ਖਾੜਕੂਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਿ ਪੈਸੇ ਦੇ ਕੇ ਖਾੜਕੂ ਜਿਹੜੇ ਨੇ ਉਹਨਾਂ ਨੇ ਮੈਨੂੰ ਗਾਉਣ ਤੋਂ ਨਹੀਂ ਵਰਜਿਆ ਤੇ ਉਲਟਾ ਪੈਸੇ ਲੈ ਕੇ ਜਿਹੜੇ ਨੇ ਖਾੜਕੂ ਚੁੱਪ ਕਰ ਗਏ ਨੇ, ਜਿਸ ਕਰਕੇ lashwinder singh dallewal ਕਹਿੰਦੇ ਨੇ ਕਿ ਉਹਨਾਂ ਨੇ ਖਾੜਕੂਆਂ ਨੂੰ ਵੀ ਬਦਨਾਮ ਕੀਤਾ। ਭਾਈ ਡੱਲੇਵਾਲ ਇਹ ਵੀ ਦਾਅਵਾ ਕਰਦੇ ਨੇ ਕਿ ਕਮਾਂਡੋ ਫੋਰਸ ਲਈ ਉਹ ਕੰਮ ਕਰਦੇ ਸੀ। ਉਹਨਾਂ ਨੇ ਕਿਹਾ ਕਿ ਜਦੋਂ ਚਮਕੀਲੇ ਦਾ ਕਤਲ ਕੀਤਾ ਗਿਆ ਸੀ ਤਾਂ ਉਦੋਂ ਸਾਡੀਆਂ ਸਰਗਰਮੀਆਂ ਜ਼ੋਰਾਂ ਤੇ ਸਨ। ਸਾਨੂੰ ਪੁਲਿਸ ਨੇ ਇੱਕ ਟਿਕਾਣੇ ਤੋਂ ਗ੍ਰਿਫਤਾਰ ਕਰਕੇ ਕਤਲ ਕੇਸ ਸਾਡੇ ਉੱਤੇ ਪਾ ਦਿੱਤੇ। ਕਾਫੀ ਦੇਰ ਕੇਸ ਚੱਲਣ ਤੇ ਆਖਰ ਕੋਈ ਗਵਾਹ ਨਾ ਹੋਣ ਮਗਰੋਂ ਅਦਾਲਤ ਨੇ ਸਾਨੂੰ ਬਰੀ ਕਰ ਦਿੱਤਾ। ਅਸਲ ਦੇ ਵਿੱਚ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਗਾਇਕ ਚਮਕੀਲਾ ਜੋੜੀ ਦੇ ਤੌਰ ਤੇ ਜਿਹੜਾ ਮੁਕੱਦਮਾ ਜਿਹੜਾ ਫਿਰ ਉਸ ਸਮੇਂ ਕਤਲ ਦਾ ਦਰਜ ਹੋਇਆ ਸੀ, ਉਹ ਫਿਲੌਰ ਵਿਖੇ ਤਿੰਨ ਅਣਪਛਾਤੇ ਖਾੜਕੂਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਕਤਲ ਦੀ ਜ਼ਿੰਮੇਵਾਰੀ ਉਸੇ ਵੇਲੇ ਖਾਲਿਸਤਾਨ ਕਮਾਂਡੋ ਫੋਰਸ ਵੱਲੋਂ ਲਈ ਗਈ ਸੀ। ਘਟਨਾ ਤੋਂ 2 ਮਹੀਨੇ ਬਾਅਦ ਚਮਕੀਲੇ ਨੂੰ ਮਾਰਨ ਵਾਲੇ ਖਾੜਕੂ ਭਾਈ ਗੁਰਦੀਪ ਸਿੰਘ ਦੀਪਾ ਹੀਰਾਂਵਾਲਾ, ਭਾਈ ਗੁਰਨੇਕ ਸਿੰਘ ਨੇਕਾ ਮੈਸਮਪੁਰ, ਅਤੇ ਸੁਖਦੇਵ ਸਿੰਘ ਸੋਢੀ ਫਿਲੌਰ ਖੇਤਰ ਵਿੱਚ ਕਿਸੇ ਥਾਂ ਤੇ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਸੀ। ਲੇਕਿਨ ਜਿਹੜਾ lashwinder singh dallewal ਹੋਣਾਂ ਨੇ ਇੱਕ 27-28 ਮਿੰਟ ਦੀ ਵੀਡੀਓ ਜਾਰੀ ਕੀਤੀ ਆ, ਵੀਡੀਓ ਦੇ ਵਿੱਚ ਇਹ ਮੁੜ ਚਰਚਾ ਦੇ ਵਿੱਚ ਹੈ ਕਿ ਆਖਰ ਗਾਇਕ ਜੋੜੀ ਦੇ ਕਤਲ ਪਿੱਛੇ ਵਜ੍ਹਾ ਕੀ ਸੀ, ਕਾਰਨ ਕੀ ਸੀ। ਤੇ ਇਹ ਹੁਣ ਫਿਰ ਮਾਮਲਾ ਮੁੜ ਚਰਚਾ 'ਚ, ਕਿਉਂਕਿ amar singh chamkila ਦੀ ਜੀਵਨੀ ਦੇ ਆਧਾਰ ਬਾਲੀਵੁੱਡ ਦੇ ਇੱਕ ਨਾਮੀ ਡਾਇਰੈਕਟਰ ਵੱਲੋਂ ਫਿਲਮ ਰਿਲੀਜ਼ ਕੀਤੀ ਜਾਣੀ ਆ Netflix ਤੇ। ਇਸ ਫਿਲਮ ਦੇ ਵਿੱਚ amar singh chamkila ਦੀ ਭੂਮਿਕਾ ਅਦਾ ਕਰਨਗੇ diljit dosanjh ਅਤੇ Amarjot Kaur ਦੀ ਭੂਮਿਕਾ ਅਦਾ ਕਰਨਗੇ ਬਾਲੀਵੁੱਡ ਦੀ ਅਦਾਕਾਰਾ ਪਰਿਨੀਤੀ ਚੋਪੜਾ, ਜਿਹੜੇ ਇਸ ਸਮੇਂ ਪੰਜਾਬ ਤੋਂ ਰਾਜ ਸਭਾ ਮੈਂਬਰ ਰਾਘਵ ਚੱਢਾ ਸਾਹਿਬ ਦੀ ਜੀਵਨ ਸਾਥਣ ਹਨ। ਪਰ ਚਮਕੀਲਾ ਜੋੜੀ ਮੁੜ ਚਰਚਾ ਦੇ ਵਿੱਚ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।